ਬਚਪਨ ਦੇ ਵਿੱਚ ਤੁਸੀਂ ਸਭ ਨੇ ਇਹ ਕਹਾਣੀ ਜ਼ਰੂਰ ਸੁਣੀ ਹੋਏਗੀ, ਜਿੱਥੇ ਕਹਿੰਦੇ ਸੀ ਕਿ ਸ਼ੇਰ ਆਇਆ, ਸ਼ੇਰ ਆਇਆ। ਤਾਂ ਹੁਣ ਇਹ ਕਹਾਣੀ ਅਸਲੀਅਤ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਦੱਸਦੀ ਕਿ ਸੀਮੈਂਟ ਫੈਕਟਰੀ ਦੇ ਗੇਟ ਦੇ ਕੋਲੋਂ ਅਚਾਨਕ ਸ਼ੇਰ ਆ ਕੇ ਵਾਪਸ ਮੁੜ ਜਾਂਦਾ ਹੈ। ਦਰਅਸਲ ਰਾਤ ਦੇ ਸਮੇਂ ਫੈਕਟਰੀ ਦੇ ਬਾਹਰ ਨਿਕਲ ਰਹੇ ਇੱਕ ਸ਼ਖਸ ਨੇ ਅਚਾਨਕ ਆਪਣੇ ਤੋਂ ਸਾਹਮਣੇ ਆਉਂਦੇ ਸ਼ੇਰ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਹੈ, ਘਬਰਾ ਜਾਂਦਾ ਹੈ। ਤਾਂ ਦੱਸ ਦਈਏ ਕਿ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤੇ ਫੈਕਟਰੀ ਦੇ ਗੇਟ ਦੇ ਕੋਲੇ ਬਿਲਕੁਲ ਆਮੋ ਸਾਹਮਣੇ ਹੁੰਦੇ ਹੋਏ ਦੋਨੋਂ ਇੱਕ ਦੂਜੇ ਨੂੰ ਦੇਖ ਕੇ ਦਰਅਸਲ ਭੱਜਣਾ ਸ਼ੁਰੂ ਕਰ ਦਿੰਦੇ ਨੇ। ਸ਼ੇਰ ਇਸ ਸ਼ਖਸ ਤੋਂ ਡਰਦਾ ਹੋਇਆ ਪਿੱਛੇ ਭੱਜਦਾ ਹੈ ਔਰ ਇਹ ਸ਼ਖਸ ਸ਼ੇਰ ਤੋਂ ਡਰਦਾ ਹੋਇਆ ਪਿੱਛੇ ਵੱਲ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਹੈ। ਤਾਂ ਰੌਂਗਟੇ ਖੜੇ ਕਰ ਦੇਣ ਵਾਲਾ ਇਹ ਮੰਜ਼ਰ CCTV ਦੇ ਵਿੱਚ ਕੈਦ ਹੋਇਆ। ਖੌਫਨਾਕ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਗੁਜਰਾਤ ਦੇ ਜੂਨਾਗੜ੍ਹ ਦੇ ਵਿੱਚ ਦਰਅਸਲ ਇੱਕ ਸੀਮੈਂਟ ਫੈਕਟਰੀ ਦੇ ਗੇਟ ਦੇ ਕੋਲੇ ਅਚਾਨਕ ਸ਼ੇਰ ਆ ਜਾਂਦਾ ਹੈ। ਤਾਂ ਸ਼ੇਰ ਨੂੰ ਦੇਖ ਕੇ ਉਹ ਵਿਅਕਤੀ ਇੰਨਾ ਜ਼ਿਆਦਾ ਘਬਰਾ ਜਾਂਦਾ ਹੈ ਕਿ ਆਪਣੀ ਜਾਨ ਬਚਾਉਣ ਦੇ ਲਈ ਪਿੱਛੇ ਵੱਲ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਹੈ। ਤੇ ਦੂਜੇ ਪਾਸੇ ਸ਼ੇਰ ਉਸ ਸ਼ਖਸ ਤੋਂ ਡਰ ਜਾਂਦਾ ਹੈ ਕਿ ਪਿੱਛੇ ਵੱਲ ਨੂੰ ਆਪਣਾ ਬਚਾਅ ਕਰਦਾ ਹੋਇਆ ਉੱਥੋਂ ਫਰਾਰ ਹੋ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਦਰਅਸਲ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ੇਰ ਇੱਕ ਮਾਸਾਹਾਰੀ ਜਾਨਵਰ ਹੈ ਔਰ ਜੇਕਰ ਕੋਈ ਵੀ ਵਿਅਕਤੀ, ਕੋਈ ਵੀ ਇਨਸਾਨ ਉਸਦੇ ਸਾਹਮਣੇ ਚਲਾ ਜਾਂਦਾ ਹੈ, ਉਸ ਨੂੰ ਬਖਸ਼ਦਾ ਨਹੀਂ ਹੈ। ਤਾਂ ਸੋਚੋ ਇਸ ਸ਼ਖਸ ਦੇ ਦਿਲ ਤੇ ਕੀ ਬੀਤੀ ਹੋਏਗੀ, ਕੀ ਇਸਨੇ ਮਹਿਸੂਸ ਕੀਤਾ ਹੋਏਗਾ ਜਦੋਂ ਇਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ੇਰ ਨੂੰ ਆਉਂਦੇ ਹੋਏ ਦੇਖਿਆ ਹੋਏਗਾ। ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਬਚਪਨ ਦੇ ਵਿੱਚ ਤੁਸੀਂ ਸਭ ਨੇ ਇਹ ਕਹਾਣੀ ਜ਼ਰੂਰ ਸੁਣੀ ਹੋਏਗੀ, ਜਿੱਥੇ ਕਹਿੰਦੇ ਸੀ ਕਿ ਸ਼ੇਰ ਆਇਆ, ਸ਼ੇਰ ਆਇਆ। ਤਾਂ ਹੁਣ ਇਹ ਕਹਾਣੀ ਅਸਲੀਅਤ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਦੱਸਦੀ ਕਿ ਸੀਮੈਂਟ ਫੈਕਟਰੀ ਦੇ ਗੇਟ ਦੇ ਕੋਲੋਂ ਅਚਾਨਕ ਸ਼ੇਰ ਆ ਕੇ ਵਾਪਸ ਮੁੜ ਜਾਂਦਾ ਹੈ। ਦਰਅਸਲ ਰਾਤ ਦੇ ਸਮੇਂ ਫੈਕਟਰੀ ਦੇ ਬਾਹਰ ਨਿਕਲ ਰਹੇ ਇੱਕ ਸ਼ਖਸ ਨੇ ਅਚਾਨਕ ਆਪਣੇ ਤੋਂ ਸਾਹਮਣੇ ਆਉਂਦੇ ਸ਼ੇਰ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਹੈ, ਘਬਰਾ ਜਾਂਦਾ ਹੈ। ਤਾਂ ਦੱਸ ਦਈਏ ਕਿ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤੇ ਫੈਕਟਰੀ ਦੇ ਗੇਟ ਦੇ ਕੋਲੇ ਬਿਲਕੁਲ ਆਮੋ ਸਾਹਮਣੇ ਹੁੰਦੇ ਹੋਏ ਦੋਨੋਂ ਇੱਕ ਦੂਜੇ ਨੂੰ ਦੇਖ ਕੇ ਦਰਅਸਲ ਭੱਜਣਾ ਸ਼ੁਰੂ ਕਰ ਦਿੰਦੇ ਨੇ। ਸ਼ੇਰ ਇਸ ਸ਼ਖਸ ਤੋਂ ਡਰਦਾ ਹੋਇਆ ਪਿੱਛੇ ਭੱਜਦਾ ਹੈ ਔਰ ਇਹ ਸ਼ਖਸ ਸ਼ੇਰ ਤੋਂ ਡਰਦਾ ਹੋਇਆ ਪਿੱਛੇ ਵੱਲ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਹੈ। ਤਾਂ ਰੌਂਗਟੇ ਖੜੇ ਕਰ ਦੇਣ ਵਾਲਾ ਇਹ ਮੰਜ਼ਰ CCTV ਦੇ ਵਿੱਚ ਕੈਦ ਹੋਇਆ। ਖੌਫਨਾਕ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਗੁਜਰਾਤ ਦੇ ਜੂਨਾਗੜ੍ਹ ਦੇ ਵਿੱਚ ਦਰਅਸਲ ਇੱਕ ਸੀਮੈਂਟ ਫੈਕਟਰੀ ਦੇ ਗੇਟ ਦੇ ਕੋਲੇ ਅਚਾਨਕ ਸ਼ੇਰ ਆ ਜਾਂਦਾ ਹੈ। ਤਾਂ ਸ਼ੇਰ ਨੂੰ ਦੇਖ ਕੇ ਉਹ ਵਿਅਕਤੀ ਇੰਨਾ ਜ਼ਿਆਦਾ ਘਬਰਾ ਜਾਂਦਾ ਹੈ ਕਿ ਆਪਣੀ ਜਾਨ ਬਚਾਉਣ ਦੇ ਲਈ ਪਿੱਛੇ ਵੱਲ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਹੈ ਤੇ ਦੂਜੇ ਪਾਸੇ ਸ਼ੇਰ ਉਸ ਸ਼ਖਸ ਤੋਂ ਡਰ ਜਾਂਦਾ ਹੈ ਕਿ ਪਿੱਛੇ ਵੱਲ ਨੂੰ ਆਪਣਾ ਬਚਾਅ ਕਰਦਾ ਹੋਇਆ ਉੱਥੋਂ ਫਰਾਰ ਹੋ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਤਾਂ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਦਰਅਸਲ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ੇਰ ਇੱਕ ਮਾਸਾਹਾਰੀ ਜਾਨਵਰ ਹੈ ਔਰ ਜੇਕਰ ਕੋਈ ਵੀ ਵਿਅਕਤੀ, ਕੋਈ ਵੀ ਇਨਸਾਨ ਉਸਦੇ ਸਾਹਮਣੇ ਚਲਾ ਜਾਂਦਾ ਹੈ, ਉਸ ਨੂੰ ਬਖਸ਼ਦਾ ਨਹੀਂ ਹੈ। ਤਾਂ ਸੋਚੋ ਇਸ ਸ਼ਖਸ ਦੇ ਦਿਲ ਤੇ ਕੀ ਬੀਤੀ ਹੋਏਗੀ, ਕੀ ਇਸਨੇ ਮਹਿਸੂਸ ਕੀਤਾ ਹੋਏਗਾ ਜਦੋਂ ਇਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ੇਰ ਨੂੰ ਆਉਂਦੇ ਹੋਏ ਦੇਖਿਆ ਹੋਏਗਾ। ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ।